ਜੀ। ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਤੁਸੀਂ ਗਿਆਰਾਂ ਜੂਨ ਦੋ ਹਜ਼ਾਰ ਪੱਚੀ ਜੇਠ ਮਹੀਨੇ ਦੀ ਪੁੰਨਿਆ ਵਾਲੇ ਦਿਨ ਇੱਕ ਚੁਟਕੀ ਚੀਨੀ ਦੇ ਨਾਲ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਅੱਜ ਦਾ ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਰਹਿੰਦੀ ਹੈ। ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ ਹੈ, ਕਿਉਂਕਿ ਜੇਠ ਮਹੀਨੇ ਦੀ ਪੂਰਨਿਮਾ, ਜੇਕਰ ਆਪਾਂ ਗੱਲ ਕਰੀਏ ਪੂਰਨਮਾਸ਼ੀ ਦੀ, ਤੇ ਦਸ ਜੂਨ ਦੋ ਹਜ਼ਾਰ ਪੱਚੀ ਨੂੰ ਵੀ ਪੂਰਨਮਾਸ਼ੀ ਹੈ ਤੇ ਗਿਆਰਾਂ ਤਰੀਕ ਨੂੰ ਵੀ ਪੂਰਨਮਾਸ਼ੀ। ਇਸੇ ਤਰ੍ਹਾਂ ਬੁੱਧਵਾਰ ਦੇ ਦਿਨ ਗਿਆਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਪੂਰਨਮਾਸ਼ੀ ਦੇ ਦਿਨ ਕੀਤੇ ਗਏ ਇਹ ਉਪਾਅ ਤੁਹਾਡੀ ਕਿਸਮਤ ਨੂੰ ਰਾਤੋਂ ਰਾਤ ਚਮਕਾ ਦੇਣਗੇ। ਤੁਹਾਡੀ ਕਿਸਮਤ ਤੁਹਾਡਾ ਸਾਥ ਨਹੀਂ ਦਿੰਦੀ, ਇਹ ਉਪਾਅ ਤੁਸੀਂ ਕਰੋਗੇ, ਤੁਹਾਡੀ ਕਿਸਮਤ ਤੁਹਾਡਾ ਸਾਥ ਦੇਵੇਗੀ, ਤੁਹਾਡੇ ਭਾਗ ਸੁੱਤੇ ਹੋਏ ਜਾਗ ਪੈਣਗੇ। ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਤੇ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ, ਇਸ ਉਪਾਅ ਨੂੰ ਤੁਸੀਂ ਕੋਸ਼ਿਸ਼ ਕਰਿਓ ਕਿ ਗਿਆਰਾਂ ਜੂਨ ਦੋ ਹਜ਼ਾਰ ਪੱਚੀ ਬੁੱਧਵਾਰ ਦੇ ਦਿਨ ਨੂੰ ਹੀ ਕਰਿਓ। ਵੈਸੇ ਤੁਸੀਂ ਇਸ ਉਪਾਅ ਨੂੰ ਦਸ ਜੂਨ ਨੂੰ ਵੀ ਕਰ ਸਕਦੇ ਹੋ, ਪਰ ਜੇਕਰ ਤੁਸੀਂ ਇਸ ਉਪਾਅ ਨੂੰ ਗਿਆਰਾਂ ਜੂਨ ਨੂੰ ਕਰੋਗੇ ਤਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਬਿਹਤਰ ਰਹੇਗਾ, ਕਿਉਂਕਿ ਗਿਆਰਾਂ ਜੂਨ ਨੂੰ ਜਿਹੜੀ ਪੂਰਨਮਾਸ਼ੀ ਹੈ ਉਹ ਇਸ਼ਨਾਨ ਤੇ ਦਾਨ ਦੀ ਪੂਰਨਮਾਸ਼ੀ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ ਨਾ, ਇਹ ਉਪਾਅ ਇੰਨਾ ਜ਼ਿਆਦਾ ਚਮਤਕਾਰੀ ਹੈ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਧਨ ਦੇ ਨਾਲ ਜਿੰਨੀਆਂ ਵੀ ਜੁੜੀਆਂ ਹੋਈਆਂ ਸਮੱਸਿਆਵਾਂ ਨੇ, ਇਹ ਸਾਰੀਆਂ ਪ੍ਰੋਬਲਮ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੀਆਂ। ਤੇ ਜਿਹੜੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਆਰਥਿਕ ਸਮੱਸਿਆਵਾਂ ਰਹਿੰਦੀਆਂ ਨੇ, ਆਸਾਨੀ ਦੇ ਨਾਲ ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਨਹੀਂ, ਜੇਕਰ ਆ ਵੀ ਜਾਂਦਾ ਹੈ ਤੇ ਉਹੀ ਪੈਸਾ ਸਾਡੇ ਘਰ ਤੋਂ ਫਜ਼ੂਲ ਖਰਚ ਦੇ ਵਿੱਚ ਚਲਾ ਜਾਂਦਾ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਇਸ ਚੀਜ਼ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਤਾਂ ਤੁਸੀਂ ਪੂਰਨਮਾਸ਼ੀ ਵਾਲੇ ਦਿਨ ਇਸ ਉਪਾਅ ਨੂੰ, ਚੀਨੀ ਦਾ ਇਹ ਛੋਟਾ ਜਿਹਾ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਅਸੀਂ ਪੂਰਨਮਾਸ਼ੀ ਦੇ ਦਿਨ ਕੋਈ ਵੀ ਉਪਾਅ ਕਰਦੇ ਹਾਂ ਤੇ ਮਾਤਾ ਲਕਸ਼ਮੀ ਜੀ ਸਾਡੇ ਤੋਂ ਬਹੁਤ ਹੀ ਜ਼ਿਆਦਾ ਪ੍ਰਸੰਨ ਹੁੰਦੀ ਹੈ ਤੇ ਸ਼੍ਰੀ ਹਰਿ ਵਿਸ਼ਨੂੰ ਜੀ ਸਾਡੇ ਉੱਪਰ ਆਪਣੀ ਕਿਰਪਾ ਬਣਾ ਕੇ ਰੱਖਦੇ ਨੇ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਇਸ ਦਿਨ ਕੁਝ ਕੁ ਉਪਾਅ ਕਰ ਲੈਂਦੇ ਹੋ ਤੇ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਮਾਤਾ ਲਕਸ਼ਮੀ ਜੀ ਤੇ ਸ਼੍ਰੀ ਹਰਿ ਵਿਸ਼ਨੂੰ ਜੀ ਦਾ ਆਸ਼ੀਰਵਾਦ ਤਾਂ ਮਿਲੇਗਾ ਹੀ ਮਿਲੇਗਾ।
ਇਸ ਦੇ ਨਾਲ ਨਾਲ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਉੱਪਰ ਮਹਾਦੇਵ ਦੀ ਕਿਰਪਾ ਹਮੇਸ਼ਾ ਹਮੇਸ਼ਾ ਵਰਸਦੀ ਰਹੇਗੀ। ਹੁਣ ਆਪਾਂ ਗੱਲ ਕਰਦੇ ਹਾਂ ਇਸ ਉਪਾਅ ਦੇ ਬਾਰੇ, ਇਹ ਕਿਹੜਾ ਉਪਾਅ ਹੈ ਤੇ ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਜਿਹੜੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੀ ਜੇਠ ਮਹੀਨੇ ਦੀ ਪੂਰਨਮਾਸ਼ੀ ਆ ਰਹੀ ਹੈ ਉਹ ਦਸ ਜੂਨ ਤੋਂ ਸਟਾਰਟ ਹੋ ਕੇ ਗਿਆਰਾਂ ਜੂਨ ਤੱਕ ਰਹੇਗੀ। ਤੇ ਜੇਕਰ ਇਸ ਪੂਰਨਮਾਸ਼ੀ ਦੀ ਅਸੀਂ ਗੱਲ ਕਰੀਏ ਤਾਂ ਇਹ ਪੂਰਨਮਾਸ਼ੀ ਕੋਈ ਆਮ ਸਧਾਰਨ ਨਹੀਂ ਹੈ। ਸਧਾਰਨ ਕਿਉਂ ਨਹੀਂ? ਕਿਉਂਕਿ ਇਸ ਦਿਨ ਬਹੁਤ ਹੀ ਜ਼ਿਆਦਾ ਸ਼ੁਭ ਤੇ ਉੱਤਮ ਸੰਜੋਗ ਬਣਨ ਜਾ ਰਿਹਾ ਹੈ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦਿਨ ਸਿੱਧ ਯੋਗ ਦਾ ਨਿਰਮਾਣ ਹੋਣ ਜਾ ਰਿਹਾ ਹੈ, ਰਵੀ ਯੋਗ ਇਸ ਦਿਨ ਬਣਨ ਜਾ ਰਿਹਾ ਹੈ। ਇਸ ਦੇ ਵਿੱਚ ਜੇਕਰ ਤੁਸੀਂ ਆਉਣ ਵਾਲੀ ਜ਼ਿੰਦਗੀ ਦੇ ਕਸ਼ਟਾਂ, ਦੁੱਖਾਂ, ਤਕਲੀਫਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਤਾਂ ਜਿਹੜਾ ਇਹ ਚੀਨੀ ਵਾਲਾ ਉਪਾਅ ਤੁਹਾਨੂੰ ਜ਼ਰੂਰ ਆਪਣੇ ਘਰ ਦੇ ਵਿੱਚ ਕਰਨਾ ਚਾਹੀਦਾ ਇਹ ਉਪਾਅ। ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਇਹ ਕਿਹੜਾ ਉਪਾਅ ਤੇ ਇੱਕ ਚੁਟਕੀ ਚੀਨੀ ਦੇ ਨਾਲ ਜੋ ਅਸੀਂ ਉਪਾਅ ਕਰਨਾ ਤੇ ਇਸ ਚੀਨੀ ਨੂੰ ਅਸੀਂ ਆਪਣੇ ਘਰ ਦੇ ਵਿੱਚ ਕਿਹੜੀ ਜਗ੍ਹਾ ਤੇ ਪਾਉਣਾ। ਇਸੇ ਤਰ੍ਹਾਂ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਚੀਨੀ ਦਾ ਵੀ ਇਸਤੇਮਾਲ ਕਰ ਸਕਦੇ ਹੋ ਤੇ ਬੂਰਾ ਦਾ ਵੀ ਕਰ ਸਕਦੇ ਹੋ। ਬੂਰਾ ਕਹਿਣ ਦਾ ਭਾਵ ਕਿ ਜਿਹੜੀ ਪੀਸੀ ਹੋਈ ਚੀਨੀ ਹੁੰਦੀ ਹੈ ਤੁਸੀਂ ਉਸ ਦਾ ਵੀ ਇਸਤੇਮਾਲ ਕਰ ਸਕਦੇ ਹੋ। ਜੇਕਰ ਆਪਾਂ ਗੱਲ ਕਰੀਏ ਚੀਨੀ ਦੀ ਤਾਂ ਚੀਨੀ ਦੋ ਤਰ੍ਹਾਂ ਦੀ ਆਉਂਦੀ ਹੈ, ਇੱਕ ਵਾਈਟ ਤੇ ਇੱਕ ਬਰਾਊਨ। ਇਸ ਦੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਦੀ ਚੀਨੀ ਸ਼ੱਕਰ ਦਾ ਯੂਜ਼ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਸਫੇਦ ਚੀਨੀ ਦਾ ਇਸਤੇਮਾਲ ਇਸ ਉਪਾਅ ਦੇ ਵਿੱਚ ਕਰਦੇ ਹੋ ਤਾਂ ਇਹ ਤੁਹਾਡੇ ਨਾਲ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਵੇਗੀ, ਕਿਉਂਕਿ ਸਫੇਦ ਚੀਜ਼ ਦਾ ਸੰਬੰਧ ਹੁੰਦਾ ਸ਼ੁੱਕਰ ਗ੍ਰਹਿ ਦੇ ਨਾਲ। ਇਸੇ ਤਰੀਕੇ ਦੇ ਨਾਲ ਸਫੇਦ ਚੀਨੀ ਹੋ ਗਈ, ਸ਼ੱਕਰ ਹੋ ਗਈ, ਸਫੇਦ ਰਸਗੁੱਲਾ ਜਾਂ ਬਰਫੀ ਹੋ ਗਿਆ। ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਸਫੇਦ ਚੀਨੀ ਦੇ ਨਾਲ ਇੱਕ ਛੋਟਾ ਜਿਹਾ ਉਪਾਅ ਕਰੋਗੇ ਤਾਂ ਇਸ ਨੂੰ ਇਸ ਉਪਾਅ ਨੂੰ ਕਰਨ ਦੇ ਨਾਲ ਧਨ ਦੇ ਸੰਬੰਧੀ ਜਿੰਨੀਆਂ ਵੀ ਪ੍ਰੋਬਲਮ ਹੋਣਗੀਆਂ ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਚਾਰੋਂ ਤਰਫ ਤੋਂ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ। ਪਹਿਲੀ ਚੀਜ਼ ਜਿਹੜੀ ਕਿ ਚੀਨੀ, ਤੁਸੀਂ ਸਫੇਦ ਚੀਨੀ ਹੀ ਲੈਣੀ ਹੈ ਤੇ ਉਹ ਤੁਸੀਂ ਪੀਸੀ ਹੋਈ ਵੀ ਲੈ ਸਕਦੇ ਹੋ ਤੇ ਦੂਸਰੀ ਵੀ ਲੈ ਸਕਦੇ ਹੋ।
ਦੂਸਰੀ ਚੀਜ਼ ਜੋ ਤੁਸੀਂ ਇਸ ਉਪਾਅ ਦੇ ਲਈ ਲੈਣੀ ਹੈ, ਉਹ ਤੁਸੀਂ ਥੋੜ੍ਹੇ ਜਿਹੇ ਲੈਣੇ ਨੇ ਕਾਲੇ ਤਿਲ, ਤੇ ਤੀਸਰੇ ਨੰਬਰ ਤੇ ਤੁਸੀਂ ਲੈਣਾ ਥੋੜ੍ਹਾ ਜਿਹਾ ਦੇਸੀ ਘਿਓ। ਇਹ ਸਾਰੀਆਂ ਚੀਜ਼ਾਂ ਤੁਸੀਂ ਲੈ ਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਮਿਕਸ ਕਰ ਲੈਣਾ ਤੇ ਜਿਹੜਾ ਤੁਸੀਂ ਦੇਸੀ ਘਿਓ ਲੈਣਾ ਨਾ, ਦੇਸੀ ਘਿਓ ਜਿਹੜਾ ਤੁਸੀਂ ਲੈਣਾ ਉਹ ਤਿੰਨ ਤੋਂ ਚਾਰ ਬੂੰਦਾਂ ਲੈਣੀਆਂ ਨੇ, ਇਸ ਤੋਂ ਜ਼ਿਆਦਾ ਤੁਸੀਂ ਨਹੀਂ ਲੈਣਾ, ਕਿਉਂਕਿ ਜੋ ਦੇਸੀ ਘਿਓ ਹੁੰਦਾ ਇਸ ਦਾ ਵੀ ਸੰਬੰਧ ਸ਼ੁੱਕਰ ਗ੍ਰਹਿ ਦੇ ਨਾਲ ਹੁੰਦਾ ਹੈ। ਇਸੇ ਤਰ੍ਹਾਂ ਬਹੁਤ ਘੱਟ ਮਾਤਰਾ ਦੇ ਵਿੱਚ ਤੁਸੀਂ ਇਸ ਉਪਾਅ ਦੇ ਵਿੱਚ ਘਿਓ ਦਾ ਯੂਜ਼ ਕਰਨਾ, ਬਹੁਤਾ ਜ਼ਿਆਦਾ ਤੁਸੀਂ ਨਹੀਂ ਲੈਣਾ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਮਿਕਸ ਕਰਕੇ ਆਪਣੇ ਘਰ ਤੋਂ ਬਾਹਰ ਕਿਤੇ ਵੀ ਤੁਹਾਨੂੰ ਪਿੱਪਲ ਦਾ ਦਰਖਤ ਦਿਖਾਈ ਦੇਵੇ, ਤੁਸੀਂ ਉੱਥੇ ਚਲੇ ਜਾਣਾ ਹੈ ਤੇ ਥੋੜ੍ਹਾ ਜਿਹਾ ਤੁਸੀਂ ਆਪਣੇ ਨਾਲ ਲੈ ਜਾਣਾ ਹੈ ਮਿੱਠਾ ਜਲ। ਜੇਕਰ ਤੁਸੀਂ ਇਹ ਲੈ ਜਾਓਗੇ ਤਾਂ ਇਹ ਤੁਹਾਡੇ ਲਈ ਹੋਰ ਵੀ ਉੱਤਮ ਹੋਵੇਗਾ। ਮਿੱਠਾ ਜਲ ਕਹਿਣ ਦਾ ਭਾਵ ਕਿ ਤੁਸੀਂ ਕਿਸੇ ਬਰਤਨ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਉਣਾ ਤੇ ਉਸ ਦੇ ਵਿੱਚ ਥੋੜ੍ਹੀ ਜਿਹੀ ਚੀਨੀ ਮਿਕਸ ਕਰ ਲੈਣੀ ਹੈ ਤੇ ਉਹ ਮਿੱਠਾ ਜਲ ਬਣ ਜਾਵੇਗਾ। ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਇਹ ਸਾਰੀਆਂ ਚੀਜ਼ਾਂ ਤੇ ਮਿੱਠਾ ਜਲ ਤੁਸੀਂ ਲੈ ਕੇ ਗਏ ਹੋ, ਪਿੱਪਲ ਦੇ ਦਰਖਤ ਦੇ ਕੋਲ ਤੁਸੀਂ ਜਾ ਕੇ ਬੈਠ ਜਾਣਾ ਹੈ ਤੇ ਤੁਸੀਂ ਉੱਥੇ ਜਾ ਕੇ ਆਪਣੀ ਪ੍ਰਾਰਥਨਾ ਕਰਨੀ ਹੈ। ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਮਿੱਠਾ ਜਲ ਹੈ ਉਹ ਤੁਸੀਂ ਪਿੱਪਲ ਦੇ ਦਰਖਤ ਨੂੰ ਚੜਾਉਣਾ ਹੈ। ਤੇ ਇਸ ਤੋਂ ਇਲਾਵਾ ਜਿਹੜੇ ਤੁਸੀਂ ਲੈ ਕੇ ਗਏ ਸੀਗੇ ਤਿਲ, ਚਾਹੇ ਉਹ ਕਾਲੇ ਜਾਂ ਚਿੱਟੇ, ਜੋ ਚੀਨੀ ਦੇ ਨਾਲ ਤੁਸੀਂ ਮਿਕਸ ਕੀਤੇ ਸੀ, ਉਹ ਤੁਸੀਂ ਪਿੱਪਲ ਦੇ ਦਰਖਤ ਦੇ ਥੋੜ੍ਹੇ ਥੋੜ੍ਹੇ ਕਰਕੇ ਪਾ ਦੇਣੇ ਨੇ। ਇਹਨਾਂ ਨੂੰ ਤੁਸੀਂ ਪਿੱਪਲ ਦੇ ਦਰਖਤ ਤੇ ਇਸ ਤਰੀਕੇ ਦੇ ਨਾਲ ਪਾਉਣਾ ਹੈ ਤਾਂ ਜੋ ਕਿ ਇਹ ਕਿਸੇ ਦੇ ਪੈਰਾਂ ਦੇ ਨੀਚੇ ਨਾ ਆਉਣ। ਕਹਿਣ ਦਾ ਭਾਵ ਕਿ ਤੁਸੀਂ ਇਹ ਸਾਰੇ ਮਿਸ਼ਰਣ ਨੂੰ ਇਸ ਤਰੀਕੇ ਦੇ ਨਾਲ ਪਾਉਣਾ ਹੈ ਕਿ ਉੱਥੇ ਕੀੜੀਆਂ ਆ ਕੇ ਇਹ ਸਾਰਾ ਮਿਸ਼ਰਣ ਤੁਹਾਡਾ ਖਾ ਸਕਣ। ਇਸੇ ਤਰੀਕੇ ਦੇ ਨਾਲ ਜਿਵੇਂ ਕੀੜੀਆਂ ਜਾਂ ਛੋਟੇ-ਛੋਟੇ ਜੀਵ ਆ ਕੇ ਤੁਹਾਡੇ ਇਸ ਸਾਰੇ ਮਿਸ਼ਰਣ ਨੂੰ ਖਾਣਗੇ, ਉਸੇ ਤਰ੍ਹਾਂ ਹੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਜਿੰਨੇ ਵੀ ਕਸ਼ਟ, ਦੁੱਖ, ਤਕਲੀਫ ਹੋਣਗੇ ਉਹ ਦੂਰ ਹੋਣੇ ਸ਼ੁਰੂ ਹੋ ਜਾਣਗੇ ਤੇ ਤੁਹਾਡੇ ਘਰ ਦੇ ਵਿੱਚ ਹਰ ਤਰਫ ਤੋਂ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਤੁਹਾ ਜਿਹੜੇ ਲੋਕ ਕਹਿੰਦੇ ਆ ਕਿ ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ ਗੀ, ਉਹਨਾਂ ਦੇ ਲਈ ਖਾਸ ਕਰਕੇ ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ। ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਰਾਤੋਂ ਰਾਤ ਮਹਾਧਨੀ, ਮਹਾ ਕਰੋੜਪਤੀ ਬਣ ਜਾਓਗੇ। ਤੁਹਾਨੂੰ ਇਸ ਉਪਾਅ ਨੂੰ ਕਰਨ ਤੋਂ ਬਾਅਦ ਜ਼ਿਆਦਾ ਦੇਰ ਨਹੀਂ ਲੱਗੇਗੀ ਕਿ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਕੁਝ ਹੀ ਸਮੇਂ ਦੇ ਵਿੱਚ ਮਿਲ ਜਾਵੇਗਾ। ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਜੇਠ ਦੇ ਮਹੀਨੇ ਦੀ ਜਿਹੜੀ ਪੂਰਨਮਾਸ਼ੀ, ਇਸ ਦਿਨ ਬਹੁਤ ਸਾਰੇ ਲੋਕ ਪੁੰਨਦਾਨ ਦਾ ਕੰਮ ਵੀ ਕਰਦੇ ਆ ਤੇ ਛੋਟੇ-ਛੋਟੇ ਉਪਾਅ ਤੇ ਟੋਟਕੇ ਵੀ ਆਪਣੇ ਘਰ ਦੇ ਵਿੱਚ ਕਰਦੇ ਨੇ। ਬਹੁਤ ਸਾਰੇ ਭੰਡਾਰੇ ਵੀ ਕਰਵਾਉਂਦੇ ਨੇ, ਇਸ ਕਰਕੇ ਕਿ ਉਹਨਾਂ ਨੂੰ ਪੁੰਨ ਦੀ ਪ੍ਰਾਪਤੀ ਹੋਵੇ। ਤੇ ਜੇਕਰ ਤੁਸੀਂ ਭੰਡਾਰਾ ਨਹੀਂ ਕਰ ਪਾਉਂਦੇ ਤਾਂ ਤੁਸੀਂ ਸਮਝ ਲਓ ਕਿ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਿਆ ਤਾਂ ਤੁਸੀਂ ਸਮਝ ਲਓ ਕਿ ਇੱਕ ਤਰ੍ਹਾਂ ਦਾ ਤੁਸੀਂ ਆਪਣੇ ਵੱਲੋਂ ਇਹ ਭੰਡਾਰਾ ਹੀ ਕਰ ਦਿੱਤਾ ਹੈ।
ਕਿਉਂਕਿ ਜਿਵੇਂ ਹੀ ਤੁਸੀਂ ਪਿੱਪਲ ਦੇ ਦਰਖਤ ਤੇ ਇਹ ਸਾਰਾ ਮਿਸ਼ਰਣ ਪਾ ਕੇ ਆਓਗੇ ਤੇ ਜਿਵੇਂ ਜਿਵੇਂ ਛੋਟੇ ਛੋਟੇ ਜੀਵ ਆ ਕੇ ਇਹ ਸਾਰੇ ਸਮਾਨ ਨੂੰ ਖਾਣਗੇ, ਕਿ ਜਿਵੇਂ ਹੀ ਇਹਨਾਂ ਜੀਵਾਂ ਦੇ ਮਨ ਨੂੰ ਸੰਤੁਸ਼ਟੀ ਮਿਲੇਗੀ ਤਾਂ ਤੁਸੀਂ ਸਮਝ ਲਓ ਕਿ ਸ਼੍ਰੀ ਹਰਿ ਵਿਸ਼ਨੂੰ ਜੀ ਤੇ ਮਾਤਾ ਲਕਸ਼ਮੀ ਜੀ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਤੇ ਬਹੁਤ ਹੀ ਜ਼ਿਆਦਾ ਪ੍ਰਸੰਨ ਹੋ ਜਾਣਗੇ ਤੇ ਤੁਹਾਡੇ ਬਿਨਾਂ ਕਹੇ ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਦੁੱਖ ਨੇ, ਕਸ਼ਟ ਨੇ, ਉਹ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੇ। ਜੇਕਰ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਕਰ ਲਓਗੇ ਤਾਂ ਸਮਝ ਲਓ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਨਾ ਸਿਰਫ ਤੁਸੀਂ ਆਪਣਾ, ਤੁਸੀਂ ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਦਾ ਭਾਗ ਵੀ ਚਮਕਾ ਦਓਗੇ। ਤੇ ਇਸੇ ਤਰ੍ਹਾਂ ਜੇਠ ਦੇ ਮਹੀਨੇ ਦੀ ਜਿਹੜੀ ਪੂਰਨਮਾਸ਼ੀ ਏ, ਉਹ ਸ਼੍ਰੀ ਹਰਿ ਵਿਸ਼ਨੂੰ ਤੇ ਮਾਤਾ ਲਕਸ਼ਮੀ ਜੀ ਨੂੰ ਹੀ ਅਰਪਿਤ ਏ। ਇਸੇ ਤਰ੍ਹਾਂ ਤੁਸੀਂ ਆਪਣੇ ਘਰ ਦੇ ਵਿੱਚ ਇਸ ਦਿਨ ਮਾਤਾ ਲਕਸ਼ਮੀ ਜੀ ਦੀ ਪਾਠ ਪੂਜਾ ਜ਼ਰੂਰ ਕਰੋ। ਇਸ ਦਿਨ ਮਾਤਾ ਲਕਸ਼ਮੀ ਜੀ ਨੂੰ ਤੁਸੀਂ ਸਫੇਦ ਰੰਗ ਦੀ ਮਠਿਆਈ ਦਾ ਭੋਗ ਜ਼ਰੂਰ ਲਗਵਾਓ। ਜੇਕਰ ਤੁਸੀਂ ਮਠਿਆਈ ਦਾ ਭੋਗ ਨਹੀਂ ਵੀ ਲਗਵਾ ਸਕਦੇ ਤਾਂ ਤੁਸੀਂ ਸਫੇਦ ਰੰਗ ਦੇ ਪਤਾਸੇ ਦਾ ਭੋਗ ਜ਼ਰੂਰ ਲਗਵਾਓ। ਇਸ ਦੇ ਨਾਲ ਨਾਲ ਤੁਸੀਂ ਲਾਲ ਫੁੱਲ ਨੇ ਜਿਹੜੇ ਮਾਤਾ ਲਕਸ਼ਮੀ ਜੀ ਨੂੰ ਅਰਪਿਤ ਕਰੋ। ਜੇਕਰ ਤੁਹਾਡੇ ਕੋਲ ਪੀਲੇ ਫੁੱਲ ਹੈਗੇ ਆ ਤੇ ਤੁਸੀਂ ਸ਼੍ਰੀ ਹਰਿ ਵਿਸ਼ਨੂੰ ਜੀ ਨੂੰ ਪੀਲੇ ਫੁੱਲ ਜ਼ਰੂਰ ਅਰਪਿਤ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀਆਂ ਜਿੰਨੀਆਂ ਵੀ ਅਧੂਰੀਆਂ ਮਨੋਕਾਮਨਾ ਹੋਣਗੀਆਂ, ਉਹ ਸਾਰੀਆਂ ਪੂਰੀਆਂ ਹੋ ਜਾਣਗੀਆਂ ਤੇ ਪੈਸੇ ਦੇ ਸੰਬੰਧੀ ਤੁਹਾਡੀ ਸਾਰੀ ਮੁਸ਼ਕਲ ਤੇ ਪ੍ਰੋਬਲਮ ਦੂਰ ਹੋ ਜਾਵੇਗੀ। ਤੁਹਾਡੇ ਘਰ ਦੇ ਵਿੱਚ ਤਾਂ ਚਾਰੋਂ ਤਰਫ ਤੋਂ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ, ਚੀਨੀ ਦਾ ਇੱਕ ਛੋਟਾ ਜਿਹਾ ਉਪਾਅ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।